ਇੱਕ ਫੋਟੋ ਕਰ ਲਓ ਬੇਟਾ। ਹਾਂ, ਇਦਾਂ ਥੋੜੇ ਜਿਹਾ ਬੈਕ ਨਾ, ਨਾ, ਫੇਸ ਇੱਧਰ, ਫੇਸ ਇੱਧਰ, ਰਾਈਟ ਲੈਗ ਬੈਕ, ਆਪਣੀ ਰਾਈਟ ਲੈਗ, ਆਪਣੀ ਰਾਈਟ ਲੈਗ ਬੈਕ। ਹਾਂ, ਲੈਫਟ ਲੈਗ ਬੈਕ, ਫੇਸ ਦੇਖੀ, ਸਿੰਗਲ ਬਸ, ਰਾਈਟ ਲੈਫਟ, ਫੇਸ, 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 ਹਾਂ, ਸਟੇ ਕਰਨਾ, ਹਾਂ। One time more, one time more, one time more, ready, one, two, three. Very, very.
ਆਪਾਂ ਅੱਜ ਇੱਥੇ ਸਾਰੇ ਇਕੱਠੇ ਹੋਏ ਆ। ਜਿਸ ਤਰ੍ਹਾਂ ਕਿ ਮੈਂ ਡੀਐਸਪੀ ਟ੍ਰੈਫਿਕ ਪਟਿਆਲਾ, ਸੋ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਕੌਮੀ ਪੱਧਰ ਤੇ ਜਿਹੜਾ ਇਹ ਮਹੀਨਾ
ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਪ੍ਰੋਗਰਾਮ ਹੋ ਰਿਹਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Myself Doctor Rajdeep Singh, Chairman, Playway Senior Secondary School, Patiala. ਮੈਂ ਬੜੀ ਖੁਸ਼ੀ ਨਾਲ ਅੱਜ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਅੱਜ ਸਕੂਲ ਦੇ ਵਿਹੜੇ ਦੇ ਵਿੱਚ ਕੋਚ ਸਤਵਿੰਦਰ ਸਰ ਦੀ ਅਗਵਾਈ ਹੇਠ ਔਰ ਇਹਨਾਂ ਦੀ ਮੈਨੇਜਮੈਂਟ ਦੇ ਨਾਲ ਬਹੁਤ ਵੱਡਾ ਤਾਇਕਵਾਂਡੋ ਚੈਂਪੀਅਨਸ਼ਿਪ ਇੱਥੇ ਚੱਲ ਰਹੀ ਹੈ ਔਰ ਜਿਹਦੀ ਸਭ ਤੋਂ ਵੱਡੀ ਲਾਈਮਲਾਈਟ ਰਹੀ ਹੈ ਕਿ 13 ਕਿਲੋ ਦੇ ਬੱਚਿਆਂ ਦੀ ਫਾਈਟ। ਮੈਂ ਇੰਨੇ ਸਾਲਾਂ ਤੋਂ ਇਸ ਗੇਮ ਨਾਲ ਐਸੋਸੀਏਟਿਡ ਹਾਂ, ਬੜੇ ਟੂਰਨਾਮੈਂਟ ਵਿਜ਼ਿਟ ਕਰੇ, ਬਟ 13-14 ਕਿਲੋ ਦੇ ਬੱਚੇ ਜਿਹੜੇ ਗੇਮ ਹੈ ਇਹ, ਇਹਦੀ ਏਜ ਦੇ ਨਾਲ ਨਾਲ weight category ਜਿਹੜੀ ਹੈ ਉਹ ਦੇਖਣ ਨੂੰ ਕਦੀ ਨਹੀਂ ਮਿਲੀ ਔਰ ਬੜੀ ਮਾਰਵਲਸ ਉਹਨਾਂ ਦੀ ਫਾਈਟ ਸੀ। ਬੜੀ ਫੇਅਰ ਜਿਹੜੀ ਇੱਥੇ ਅੱਜ ਬੱਚਿਆਂ ਦੇ ਨਾਲ ਡਿਸੀਜਨਸ ਲਿੱਤੇ ਗਏ ਆ, ਉਹ ਬੜੇ ਫੇਅਰ ਲਿੱਤੇ ਗਏ ਆ। ਕੋਈ ਕਿਸੇ ਤਰ੍ਹਾਂ ਦਾ ਉਹਨਾਂ ਨਾਲ ਪਾਰਸ਼ੈਲਿਟੀ ਜਾਂ ਕੋਈ ਕਿਸੇ ਤਰ੍ਹਾਂ ਦਾ ਆਬਲੀਗੇਸ਼ਨ ਨਹੀਂ ਦੇਖਿਆ ਗਿਆ। ਕੋਈ ਕ੍ਰਿਟਿਸਿਜ਼ਮ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੇ ਰਿਜ਼ਲਟ ਤੇ। ਨਹੀਂ ਤਾਂ ਮੋਸਟਲੀ ਟੂਰਨਾਮੈਂਟ ਦੇ ਜਿਹੜੇ ਲਾਸਟ ਹੈ, ਹੁਣ ਦੇਖ ਰਹੇ ਅਸੀਂ ਦਿਨ ਢਲ ਰਿਹਾ, ਝਗੜੇ ਨਾਲ ਹੁੰਦੇ ਆ। ਹਰ ਗੇਮ ਦਾ ਟੂਰਨਾਮੈਂਟ ਲਾਸਟ ਮੈਂ ਦੇਖਦਾ ਕੋਈ ਨਾ ਕੋਈ ਮਾਪੇ ਦਾ, ਅਸੀਂ ਉਹਨਾਂ ਦੀ ਇੱਛਾਵਾਂ ਤੱਕ, ਉਹਨਾਂ ਦੇ ਐਕਸਪੈਕਟੇਸ਼ਨ ਤੱਕ ਬੀਟ ਨਹੀਂ ਕਰ ਪਾਉਂਦੇ। ਬਟ ਕੋਚ ਸਤਵਿੰਦਰ ਸਰ ਦੀ ਅਗਵਾਈ ਹੇਠ ਜਿਹੜਾ ਇਹ ਫੰਕਸ਼ਨ ਹੋਇਆ, ਇਹਦੇ ਵਿੱਚ ਬਹੁਤ ਫੇਅਰ ਰਿਜ਼ਲਟ ਆਏ ਹੈ ਔਰ ਲੋਕਾਂ ਨੂੰ ਮੈਡਲ ਮਿਲਿਆ, ਬੱਚਿਆਂ ਨੂੰ ਉਤਸ਼ਾਹ ਮਿਲਿਆ। ਔਰ ਮੈਂ ਥੈਂਕਫੁਲ ਹਾਂ ਡੀਐਸਪੀ ਸਾਹਿਬ ਦਾ, ਕਰਨੈਲ ਸਿੰਘ ਜੀ, ਡੀਐਸਪੀ ਪਟਿਆਲਾ ਟ੍ਰੈਫਿਕ ਦਾ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਔਰ ਨਿਯਮਾਂ ਬਾਰੇ ਦੱਸਿਆ। ਸਵੇਰੇ ਐਮਐਲਏ ਸਾਹਿਬ ਵੀ ਇਹਦੀ ਓਪਨਿੰਗ ਲਈ ਆਏ ਸੀਗੇ, ਕਲੋਜ਼ਿੰਗ ਲਈ ਵੀ ਬਹੁਤ ਉੱਚੀ ਸ਼ਖਸੀਅਤ ਡਿਪਟੀ ਸਾਹਿਬ ਅੱਜ ਆਪ ਇੱਥੇ ਮੌਜੂਦ ਨੇ ਔਰ ਬੜੀ ਖੁਸ਼ੀ ਹੈ, ਸਾਰਾ ਕੁਝ ਬਹੁਤ ਅੱਛਾ ਚੱਲ ਰਿਹਾ ਔਰ ਤੁਸੀਂ ਲੋਕ ਬਾਕੀ ਬੱਚਿਆਂ ਨੂੰ ਵੀ ਮਿਲ ਸਕੇ ਹੋ। ਨਾਲ ਹੀ ਸਾਡੇ ਵਿੱਚ ਸ਼ੈਂਕਸ ਔਰ ਆਰਿਆ ਰੈਸਟੋਰੈਂਟ ਤੋਂ ਮਹਿਕ ਮੈਮ ਇੱਥੇ ਮੌਜੂਦ ਨੇ, ਉਹਨਾਂ ਨੇ ਵੀ ਬਹੁਤ ਇਸ ਇਵੈਂਟ ਦੀ ਪ੍ਰੇਜ਼ ਕੀਤੀ ਹੈ ਔਰ ਮਾਪੇ ਨੂੰ ਮਿਲੇ, ਬੱਚਿਆਂ ਨੂੰ ਮਿਲੇ ਔਰ ਐਪਰੀਸ਼ੀਏਸ਼ਨ।
ਸਰ, ਇਹ ਜਿਹੜੇ ਬੱਚੇ ਆਏ ਪਟਿਆਲਾ ਜ਼ਿਲ੍ਹੇ ਤੋਂ ਅਧੀਨ
ਪੂਰੇ ਪੂਰੇ ਪੰਜਾਬ ਚੋਂ ਇਸ ਟੂਰਨਾਮੈਂਟ ਦੇ ਵਿੱਚ ਪਾਰਟਿਸਪੇਸ਼ਨ ਤਾਂ ਹੈ ਹੀ ਹੈ, ਨਾਲ ਲੱਗਦੀਆਂ ਜਿਹੜੀਆਂ ਨੇਬਰ ਸਟੇਟ ਹੈ, ਹਰਿਆਣਾ, ਹਿਮਾਚਲ, ਈਵਨ ਕਿ ਦਿੱਲੀ ਤੋਂ ਇੱਕ ਬੱਚਾ ਆਇਆ। ਮੈਂ ਤਾਂ ਹੈਰਾਨ ਹੋ ਗਿਆ, ਇੰਨੀ ਠੰਡ ਦੇ ਵਿੱਚ ਇੰਨੀ ਦੂਰੋਂ ਬੱਚਿਆਂ ਨੇ ਆ ਕੇ ਪਾਰਟਿਸਪੇਸ਼ਨ ਕੀਤੀ ਹੈ ਔਰ ਨੇਬਰ ਸਟੇਟਸ ਤੋਂ ਵੀ ਬੱਚਿਆਂ ਨੇ ਆ ਕੇ ਪਾਰਟਿਸਪੇਟ ਕੀਤੀ ਹੈ। ਕੋਚ ਔਰ ਰੈਫਰੀਜ਼ ਜਿਹੜੇ ਹੈ, ਉਹ ਵੈਲ ਟ੍ਰੇਨਡ ਹੈ। ਮੈਂ ਦੁਬਾਰਾ ਮੈਨੂੰ ਬੱਚਿਆਂ ਨੂੰ ਤਾਂ ਇਨਾਮ ਦਿੱਤਾ ਜਾ ਰਿਹਾ।
ਇਨਾਮ ਵੀ ਦਿੱਤਾ ਜਾਏਗਾ ਸਰ ਇਹਨਾਂ ਨੂੰ?
ਮੈਂ 5100 ਰੁਪਏ ਇਸ ਕੋਚ ਸਾਹਿਬ ਨੂੰ ਅੱਜ ਦੇ ਲਈ ਅਨਾਉਂਸ ਕਰਦਾ, ਜਿਨ੍ਹਾਂ ਮੇਰੇ ਵੱਲੋਂ ਇਨਾਮ ਹੋਊਗਾ, ਜਿਨ੍ਹਾਂ ਨੇ ਇਸ ਮਿਹਨਤ ਕਰਕੇ, ਦਿਨ ਰਾਤ ਕਰਕੇ ਸਾਰੇ ਬੱਚਿਆਂ ਨੂੰ ਇੰਨਾ ਸੋਹਣਾ ਪਲੇਟਫਾਰਮ ਦਿੱਤਾ। ਬੱਚਿਆਂ ਨੂੰ ਵੀ ਦਿਆਂਗੇ ਅਸੀਂ, ਆਪਣੇ ਕੋਚ ਨੂੰ ਵੀ ਦਿਆਂਗੇ।
ਠੀਕ ਹੈ।
ਚੱਲਣਾ ਚਾਹੀਦਾ ਔਰ ਜੇ ਕਿਤੇ ਜਿੰਨੀ ਵੀ ਸਪੀਡ ਤੇ ਕੋਈ ਸਾਈਨ ਬੋਰਡ ਲੱਗਿਆ, ਉਸ ਤੋਂ ਵੱਧ ਰਫ਼ਤਾਰ ਤੇ ਨਹੀਂ ਸਾਨੂੰ ਗੱਡੀ ਚਲਾਉਣੀ ਚਾਹੀਦੀ। ਔਰ ਤੁਸੀਂ ਦੇਖਿਆ ਹੀ ਆ ਕਿ ਪੰਜਾਬ ਸਰਕਾਰ ਹਾਈਵੇ ਤੇ ਔਰ ਅਸੀਂ ਲਿੰਕ ਰੋਡਾਂ ਤੇ ਵੀ, ਜਿਹੜੀਆਂ ਛੋਟੀਆਂ ਰੋਡਾਂ, ਉਹਨਾਂ ਤੇ ਵੀ ਜਿਹੜੇ ਓਵਰ ਸਪੀਡ ਦੇ ਚਲਾਨ।
National referee, Jammu and Kashmir. Miss Ankita.
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਸਤਿੰਦਰ ਸਿੰਘ ਜੀ, ਜਿਹੜੇ ਕਿ ਤਾਇਕਵਾੰਡੋ ਇਹਨਾਂ ਦੀ ਟੀਮ ਹੈ ਔਰ ਇਹਨਾਂ ਵੱਲੋਂ ਜਿਹੜਾ ਕਿ ਇੱਥੇ ਅੱਜ ਇਹ ਜਿਹੜਾ ਇੱਕ ਕੱਪ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਪਲੇਵੇ ਸਕੂਲ ਵੱਲੋਂ ਇਹਨਾਂ ਨੂੰ ਪੂਰੀ ਸਪੋਰਟ ਦਿੱਤੀ ਗਈ ਹੈ ਔਰ ਇਹਨਾਂ ਵੱਲੋਂ ਹਮੇਸ਼ਾ ਹੀ ਜਿਹੜੀ ਆ ਸਪੋਰਟ ਦਿੱਤੀ ਜਾਂਦੀ ਹੈ ਵੀ ਕੋਈ ਵੀ ਇਵੈਂਟ ਕਰਾਓ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਅਸੀਂ ਟੂਰਨਾਮੈਂਟ ਜੇ ਕਰਾਉਂਦੇ ਰਹੀਏ, ਜੇਕਰ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਰਹਿਣ, ਜਿਹੜੇ ਸਾਡੇ ਪਲੇਅਰ ਆ ਉਹਨਾਂ ਨੂੰ ਕੰਪੀਟੀਸ਼ਨ ਲੜਨ ਦਾ ਮੌਕਾ ਮਿਲਦਾ ਔਰ ਜਿਹੜੇ ਸਾਡੇ ਪਲੇਅਰ ਆ ਉਹ ਇੰਟਰਨੈਸ਼ਨਲ ਲੈਵਲ ਤੇ ਸਾਡੇ ਦੇਸ਼ ਦਾ ਜਿਹੜਾ ਉਹ ਨਾਂ ਰੋਸ਼ਨ ਕਰ ਸਕਦੇ ਆ। ਔਰ ਜਿੱਥੇ ਪਹਿਲਾਂ ਵੀ ਵੱਖ-ਵੱਖ ਟੀਮਾਂ ਜਿਹੜੀਆਂ ਇਸ ਸਕੂਲ ਦੇ ਵਿੱਚ ਕੋਈ ਨਾ ਕੋਈ ਟੂਰਨਾਮੈਂਟ ਹੁੰਦਾ ਰਹਿੰਦਾ, ਲੇਕਿਨ ਜਿਹੜਾ ਅੱਜ ਤਾਇਕਵਾੰਡੋ ਦਾ ਇਹ ਕੱਪ ਕਰਾਇਆ ਗਿਆ, ਇਸ ਦੇ ਲਈ ਬਹੁਤ ਹੀ ਸ਼ਲਾਘਾਯੋਗ ਹੈ। ਔਰ ਬੱਚੇ ਜਿਹੜੇ ਆ ਕਿ ਨਸ਼ਿਆਂ ਤੋਂ ਦੂਰ ਰਹਿਣ ਲਈ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈ ਸਪੋਰਟਸ ਦਾ। ਬੱਚੇ ਨੇ ਕੋਈ ਨਾ ਕੋਈ ਨਸ਼ਾ ਕਰਨਾ ਹੁੰਦਾ, ਲੇਕਿਨ ਜਿਹਨੂੰ ਆਪਣੀ ਸਿਹਤ ਬਣਾਉਣ ਦਾ ਸਪੋਰਟਸ ਦੇ ਲਈ ਕੰਪੀਟੀਸ਼ਨ ਦਾ ਨਸ਼ਾ ਬਣ ਗਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਿਕ ਹੈ। ਮੈਂ ਆਰਿਆ ਤੇ ਸ਼ੈਂਕਸ ਦੀ ਓਨਰ ਹਾਂ ਪਟਿਆਲੇ ਦੇ ਵਿੱਚ।
ਮੈਡਮ, ਅੱਜ ਪਲੇਵੇ ਤੇ ਆਏ ਹੋ, ਟੂਰਨਾਮੈਂਟ ਟਾਇਕਵਾਂਡੋ ਦਾ ਉਹ ਕਰ ਰਹੇ ਹੋ ਚੈਂਪੀਅਨਸ਼ਿਪ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਇਹ ਮੈਂ ਸਾਰਾ ਸ਼ੋਅ ਦੇਖਿਆ ਹੈ, ਮੈਨੂੰ ਬਹੁਤ ਵਧੀਆ ਲੱਗਿਆ ਕਿ ਪੰਜਾਬ ਦੇ ਅੱਡ ਅੱਡ ਏਰੀਆਜ਼ ਤੋਂ ਬੱਚੇ ਸਪੋਰਟਸ ਵਾਸਤੇ, ਟਾਈਕਵਾਂਡੋ ਵਾਸਤੇ ਆਏ ਨੇ ਇੱਧਰ ਅਤੇ ਇਹ ਜਿਹੜੀ ਸਪੋਰਟਸ ਹੈ, ਇਹ ਓਪੋਰਚੁਨਿਟੀ ਪ੍ਰੋਵਾਈਡ ਕਰਦੀ ਹੈ ਬੱਚਿਆਂ ਵਾਸਤੇ ਸਪੋਰਟਸ ਲਈ, ਜਿਹੜਾ ਕਿ ਸਰ ਨੇ ਵੀ ਕਿਹਾ ਕਿ ਇਹ ਨਸ਼ਿਆਂ ਤੋਂ ਦੂਰ ਰੱਖਦੀ ਹੈ ਬੱਚਿਆਂ ਨੂੰ ਅਤੇ ਸਪੋਰਟਸ ਇੱਕ ਬਹੁਤ ਵਧੀਆ ਵਧੀਆ ਓਪੋਰਚੁਨਿਟੀ ਹੈਗੀ ਆ।
ਮੈਡਮ, ਗੱਲ ਕਰੀਏ ਹਰਿਆਣਾ, ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਵੀ ਇਦਾਂ ਦੇ ਪ੍ਰੋਗਰਾਮ
ਪੰਜਾਬ ਸਰਕਾਰ ਵੱਲੋਂ ਵੀ ਕੀਤੇ ਜਾਣੇ ਚਾਹੀਦੇ ਨੇ। ਇਹ ਇੱਕ ਬਹੁਤ ਵੱਡੀ ਓਪੋਰਚੁਨਿਟੀ ਹੈ ਪੰਜਾਬ ਵਾਸਤੇ ਵੀ, ਜਿਹੜਾ ਕਿ ਕਹਿੰਦੇ ਸੀ ਕਿ ਪੰਜਾਬ ਨਸ਼ਿਆਂ ਵਿੱਚ ਡੁੱਬਿਆ ਹੋਇਆ, ਪਰ ਇੱਦਾਂ ਦਾ ਕੁਛ ਵੀ ਨਹੀਂ ਹੈ। ਇੱਕ ਸਭ ਨੂੰ ਇੱਕ ਪਲੈਟਫਾਰਮ ਮਿਲਦਾ ਇੱਧਰ ਪੰਜਾਬ ਦੇ ਵਿੱਚ ਸਪੋਰਟਸ ਦਾ ਅਤੇ ਇਹ ਬਹੁਤ ਵਧੀਆ ਹੈ।
ਤੇ ਮੈਡਮ, ਗੱਲ ਕਰੀਏ ਕਿ ਚਾਹੁੰਦੇ ਹੋ?
ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਜਿਹੜਾ ਸਪੋਰਟਸ ਹੈ, ਸਪੋਰਟਸ ਹੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਦਾ। ਸਪੋਰਟਸ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਉਹ ਹੈਲਥ ਕੌਨਸ਼ੀਅਸ ਹੋ ਜਾਂਦੇ ਨੇ, ਤਾਂ ਉਹਨਾਂ ਦਾ ਸਵਾਲ ਹੀ ਨਹੀਂ ਉੱਠਦਾ ਕਿ ਉਹ ਨਸ਼ਿਆਂ 'ਚ ਪੈਣਗੇ। ਜੇ ਇੱਦਾਂ ਦੀ ਹੋਰ ਓਪੋਰਚੁਨਿਟੀਜ਼ ਵੀ ਸਾਨੂੰ ਸਕੂਲ ਦੇਵੇ, ਸਪੈਸ਼ਲੀ ਜਿਹੜਾ ਪਲੇਵੇ ਸਕੂਲ ਨੇ ਸਾਨੂੰ ਇੱਕ ਪਲੈਟਫਾਰਮ ਦਿੱਤਾ, ਬੱਚਿਆਂ ਨੂੰ ਪ੍ਰਮੋਟ ਕਰਨੇ ਦਾ ਓਪੋਰਚੁਨਿਟੀ ਦਿੱਤੀ ਹੈ, ਇਹ ਬਹੁਤ ਵੱਡੀ ਓਪੋਰਚੁਨਿਟੀ ਹੁੰਦੀ ਹੈ ਅਤੇ ਇਹ ਬੱਚਿਆਂ ਦੀ ਵੈਲ ਡਿਵੈਲਪਮੈਂਟ ਵਾਸਤੇ ਹੀ ਹੈਗੀਆਂ ਨੇ।
ਠੀਕ ਹੈ ਮੈਮ।
Krish Ludhiana. After this fight, Krish Ludhiana, Ludhiana coach. ਸਾਰੇ ਸਮਾਣਾ ਮੁਸਕਾ ਮੰਨਤ ਧਰਮਦੱਤ।
ਫੋਨ ਨਾ ਮੰਗਾ। ਕਪਤਾਨ ਸਰ ਇੱਕ ਫੋਟੋ ਆ ਰਹੀ ਹੈ। ਚੁੰਨੀ ਲਾਲ ਆ ਗਿਆ। ਅੱਛਾ ਹੈ।